ਦੀ ਪਹਿਲੀ ਕਬੱਡੀ
ਰੂਟਾ ਵੇਟਰ ਵਾਲਾ ਅਮਣੀ ਆਖਦਾ ਹੈ sukhvir ਨੂੰ ਜਿੰਨੇ ਜੱਫੇ ਲਾਉਣਗੇ, ਅਮਣੀ ਰੂਟਾ ਵੇਟਰ ਵਾਲਾ ਜਿੰਨੇ ਜੱਫੇ sukhvir ਨੂੰ ਜਾਫੀ ਲਾਉਣਗੇ ਉਹਨੇ ਦੋ ਸੌ ਪਾਉਣਗੇ।
ਪਰ ਜੱਫੇ ਦੇ ਉੱਤੇ ਦੋ ਸੌ ਰੁਪਈਆ। ਚੱਲ ਨਾ ਨਾ ਦੀ ਧਰਤੀ ਦੇ ਸੋਡੇ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ, ਜਿੱਥੋਂ ਦਾ ਸ਼ਮਾ, ਜਿੱਥੋਂ ਦਾ ਕੇਵਲ ਤੇ ਬੁੱਲੇ ਵਰਗੇ ਮੇਰੇ ਵੱਲੋਂ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ। ਦੋਦੇ ਦੀ ਧਰਤੀ ਦਾ sandeep, ਜ਼ਿਲ੍ਹਾ ਸ਼੍ਰੀ ਮੁਕਤਸਰ ਦਾ sandeep ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਡੀ ਜਿੱਥੇ ਪਾਉਂਦਾ, ਉੱਥੇ ਮੇਰੇ ਵੱਲੋਂ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਹਮੀਰਗੜ੍ਹ ਦੇ ਵੱਲੋਂ ਮੇਰੇ ਵੱਲੋਂ ਕੁਲਵਿੰਦਰ ਰੋਮਾਣਾ ਤੇ ਨਾਲ ਜਲੰਧਰ ਸਿੰਘ ਸਿੱਧੂ ਪੰਜ ਗਰਾਈ ਨੂੰ ਮੁਬਾਰਕਬਾਦਾਂ ਨੇ ਕਿ Romana Ajit Singh ਦੀ ਧਰਤੀ ਦੇ ਅੰਦਰ ਇਹੋ ਜਿਹਾ ਵਧੀਆ ਕਬੱਡੀ ਦਾ tournament ਕਰਵਾ ਦਿੱਤਾ। ਸੋ ਉਧਰਲੇ ਪਾਸੇ ਦੋਦੇ ਵਾਲਾ ਨੱਚ ਕੇ ਪੁਆਇੰਟ ਲੈ ਗਿਆ, ਉਹ ਖੇਡ ਕਬੱਡੀ 'ਚ ਜੱਜ ਕੇ ਪੁਆਇੰਟ ਲੈ ਗਿਆ ਦੋਦੇ ਦੀ ਧਰਤੀ ਦਾ sandeep.
ਨੱਚ ਕੇ ਪੁਆਇੰਟ ਲੈ ਗਿਆ। ਲਓ ਸਾਹਮਣੇ ਦੇਖਣਾ ਵੀ ਇਹ ਮਾੜੀ ਦੀ ਧਰਤੀ ਦਾ ਸਿਕੰਦਰ ਹੈ, ਸੋਹਣੀ ਖੇਡ ਹੈ। ਲਓ ਬਾ ਕਮਾਲ ਖੇਡ ਦਾ ਮਾਲਕ ਮੇਰੀ ਵੀਰੋ। ਇਸ ਵੇਲੇ ਵੱਲ ਬੋਲਿਆ ਹੋਇਆ ਹਮਲਾ, ਇੱਕ ਪਾਸੇ ਦੇਖਣਾ ਵੀ ਕਾਲਾ ਨੌਜਵਾਨ ਬੰਦ ਡੋੜ ਪਿੰਡ ਵਾਲਾ ਇਸ ਵੇਲੇ ਘੇਰਨ ਦੀ ਕੋਸ਼ਿਸ਼ ਕਰਦਾ। ਬੁੱਲੇ ਦਾ ਗਰਾਈ ਹੈ, ਲਓ ਕੇਵਲ ਦਾ ਗਰਾਈ ਜਫਾ ਨਹੀਂ ਲਾ ਸਕਿਆ, ਪੁਆਇੰਟ ਧਾਵੀ ਦਾ।
ਚੱਲ ਨਾ ਨਾ ਐਕਸਪ੍ਰੈਸ ਮਾਲਵਾ ਐਕਸਪ੍ਰੈਸ ਪਿੱਛਾ ਕਰੋ ਹਵਾਵਾਂ ਦਾ, ਤੇਜ਼ ਤਰਾਰਾ ਰੇਡਰ ਯਾਰੋ sukhvir Sarawa ਦਾ।
ਸੋਨਾ
ਆਹ ਦੇਖ ਲੈ ਬਈ ਆ ਗਈ ਐਕਸਪ੍ਰੈਸ, ਜਿਵੇਂ ਕਹਿੰਦੇ ਨੇ jangiana ਦੀ ਧਰਤੀ ਤੇ gurpreet ਨਾਲ ਪੰਗਾ ਪਾ ਗਈ ਐਕਸਪ੍ਰੈਸ। ਉੱਡ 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 ਗਿਆ।
ਪੰਜ ਸੌ ਹੋਵੇਗਾ ਜੇ ਕੁਲਵਿੰਦਰ ਰਮਾਣੇ ਵੱਲੋਂ, ਪੰਜ ਸੌ ਹੋਵੇਗਾ ਜੇ gurpreet jangiana sukhvir ਨੂੰ ਜੱਫਾ ਲਾਵੇਗਾ। ਉਧਰ ਸੇਬੂ ਆਖਦਾ ਵੀ ਬਾਂਦਰ ਡੋਰ ਵਾਲਾ ਸੋਨਾ ਜਿੰਨੇ ਜੱਫੇ ਲਾਊ ਪਰ ਜੱਫੇ ਦੇ ਸੌ ਰੁਪਿਆ ਸੇਬੂ ਵੱਲੋਂ ਹੋਵੇਗਾ, ਰਮਾਣੇ ਵਾਲੇ ਸੇਬੂ ਵੱਲੋਂ।
ਇੱਕ ਵਾਰ ਫੇਰ ਅਸੀਂ ਧੰਨਵਾਦ ਕਰਦੇ ਹਾਂ ਕੁਲਵਿੰਦਰ ਦਾ, ਜਲੰਧਰ ਸਿੰਘ ਸਿੱਧੂ ਦਾ, ਨਾਲ ਮੇਰੇ ਵੀਰੋ ਸੁਖਰ ਟੌਲ ਰੋਈ ਤੇ gurpreet ਮਲੂਕਾ ਜੀ ਚੇਅਰਮੈਨ ਸਾਹਿਬ, ਜਗਰਾਜ ਮਾਲਾ ਜੀ ਤੇ ਨਾਲ ਮੇਜਰ ਬਰਾੜ ਗੁਰਮੀਤ ਮੰਡਵਾਲਾ, ਔਰ ਜਿਵੇਂ ਕਹਿੰਦੇ ਨੇ ਸਾਰਿਆਂ ਦੇ ਵੱਡੇ
ਬਾਂਦਰ ਡੋਰ ਤੇ ਬੱਲੇ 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 ਹੁੰਦੀ ਗੱਭਰੂ ਦਲੇਰਾਂ ਦੀ, ਡਾਲਰਾਂ ਤੇ ਪੌਂਡਾਂ ਵਿੱਚ ਵਿਕਦੀ ਸ਼ੇਰਾਂ ਦੀ।
ਡਾਲਰਾਂ ਦੇ ਪਾਉਂਡਾਂ 'ਚ ਕਬੱਡੀ ਵਿਕੇ ਸ਼ੇਰਾਂ ਦੀ, ਡਾਲਰਾਂ ਦੇ ਪੌਂਡਾਂ 'ਚ ਕਬੱਡੀ ਵਿਕੇ ਸ਼ੇਰਾਂ ਦੀ। ਔਰ ਇਧਰਲੇ ਪਾਸੇ ਦੋਦੇ ਵਾਲਾ ਕਬੱਡੀ ਦੇ ਵਿੱਚ ਅਗਲਾ ਮੇਰੇ ਵੱਲੋਂ ਪਤਾਮਾ ਧਾਵੀ ਬਣ ਕੌਡੀ ਪਾਉਣ ਦੇ ਲਈ ਜਾਂਦਾ ਹੋਇਆ। ਅੱਜ ਪਤਾ ਲੱਗੇਗਾ ਕਿ sandeep ਰੇਡ ਪਾਉਂਦਾ ਧਰਤੀ ਤੇ ਵਿਛ ਕੇ, ਉਹ gurpreet ਦਾ ਫੜਿਆ ਬੰਦਾ ਨਾ ਖਿੱਚ ਕੇ ਸਿੱਧਵਾਂ ਦਾ ਜੱਸਾ ਰੇਡ ਪਾਉਂਦਾ ਦਿਮਾਗ ਨਾਲ। ਆਹ ਦੇਖ ਲੈ ਬਾਂਦਰ ਡੋਰ ਦਾ ਕਾਲਾ ਵੀ ਨੰਬਰ ਲਵੇ ਡਾਂਗ ਨਾਲ, ਥੋੜੇ ਕਿ ਦੁਨੀਆ ਲਿਆਉਂਦੀ ਹੈ ਆਸਾ ਬੁੱਟਰਾ ਰੰਗ ਮਿਹਨਤ ਲਿਆਉਂਦੀ ਹੈ, ਆਸਾ ਬੁੱਟਰਾ ਰੰਗ ਮਿਹਨਤ ਲਿਆਉਂਦੀ ਹੈ।
ਆਸਾ ਪੁੱਤਰਾ ਮਿਹਨਤ ਲਿਆਂਦੀ ਆ। ਲਓ ਵਾਕਈ ਮਿਹਨਤਾਂ ਦੀ ਗੱਲ ਹੈ ਮੇਰੀ ਵੀਰੋ, ਜਿਨ੍ਹਾਂ ਨੇ ਉਹ ਮਾਘ ਦੀਆਂ ਸਵੇਰਾਂ ਨੂੰ, ਜੇਠ ਹਾੜ ਦੀਆਂ ਧੁੱਪਾਂ ਨੂੰ ਪਿੰਡਾਂ ਤੇ ਝੱਲਿਆ, ਉਹੀ ਖਿਡਾਰੀ ਆਣ ਕੇ ਮੇਰੀ ਵੀਰੋ ਕਹਿੰਦੇ ਸੋਹਣਾ ਨਾਂ ਖੜਦੇ ਇਹਨਾਂ ਗਰਾਊਂਡਾਂ ਦੇ ਵਿੱਚ। ਲਓ ਉਧਰਲੇ ਪਾਸੇ Vandar Dod ਵਾਲੇ ਕਹਿੰਦੇ ਨਾਲ ਉਹਨੇ ਬਹਿ ਜਾ ਬਹਿ ਜਾ ਕਰਵਾ ਦਿੱਤੀ ਹੈ।
ਮਾੜੀ ਵਾਲੇ ਸਿਕੰਦਰ ਨੂੰ ਮਾੜੀ ਵਾਲੇ ਸਿਕੰਦਰ ਨੂੰ ਟੌਪ ਦਾ ਜੱਫਾ, ਜਿਵੇਂ ਕਹਿੰਦੇ ਨੇ ਲੱਕ ਦਾ ਮੇਚਾ ਲੈ ਲਿਆ ਮੇਰੇ ਵੀਰੋ Vandar Dod ਦੀ ਧਰਤੀ ਦੇ ਕਾਲੇ ਦੇ ਵੱਲੋਂ। ਔਰ ਪੰਜ ਸੌ ਰੁਪਈਆ sukhvir Sarawa ਨੂੰ ਜੇ ਜੱਫਾ ਲਾਵੇਗਾ gurpreet Jangiyana ਦੀ ਧਰਤੀ। ਬਈ ਵਾਹ, ਨੌਜਵਾਨਾਂ ਕਮਾਲ ਹੋ ਗਈ। ਔਰ ਆ ਅੰਕ ਇਹ ਜਾਫੀ ਦਾ ਹੈ ਕੁਲਵਿੰਦਰ ਜੰਗੀਆਂ ਦੇ ਵੱਲੋਂ ਟੌਪ ਦਾ ਜੱਫਾ।
ਮੰਗੂ ਮੰਗੂ ਵੱਲੋਂ ਪੰਜ ਸੌ ਰੁਪਿਆ ਮੰਗੂ ਵੱਲੋਂ ਕੁਲਵਿੰਦਰ ਜੰਗੀਆਣੇ ਨੂੰ, ਸੌ ਰੁਪਿਆ ਮੰਗੂ ਵੱਲੋਂ ਕੁਲਵਿੰਦਰ ਜੰਗੀਆਣੇ ਨੂੰ।
ਵਾਲੇ ਨੌਜਵਾਨ ਲੁਧਿਆਣੇ ਦੀ ਧਰਤੀ ਦਾ ਆ ਗੱਭਰੂ ਕਹਿੰਦੇ ਨੇ ਰਸ਼ੀਨ ਪਿੰਡ, ਜਿੱਥੇ ਸਤੰਬਰ ਦੀ ਇੱਕ ਤਰੀਕ ਨੂੰ ਵੱਡੇ ਕੱਪ ਨੇ ਮੋਟਰ ਮੋਟਰਸਾਈਕਲ ਬੈਟ ਰੇਡਰ ਤੇ ਜਾਫੀ ਨੂੰ ਦਿੱਤੇ ਜਾਣਗੇ। ਰਸ਼ੀਨ ਦੀ ਧਰਤੀ ਦਾ ਮੰਨਾ ਆਹ ਲੁਧਿਆਣੇ ਵਾਲਾ ਉੱਡ ਗਿਆ ਕਿ ਉੱਡ ਜੂ ਕਬੂਤਰ ਬਣ ਕੇ ਮੈਂ ਤੇਰੇ ਹੱਥ ਨਹੀਂ ਆਉਣਾ।
ਨਹੀਂ ਆਉਣਾ।
ਧਾਵੀ ਦਾ ਅੰਕ, ਧਾਵੀ ਦਾ ਅੰਕ ਮੰਨੇ ਦਾ।
ਲੈ ਵੀ ਜਸਵਿੰਦਰ ਸਿੰਘ ਹਰਨੇਕ ਸਿੰਘ ਨੇਕੀ ਦਾ ਪੋਤਰਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸਰਦਾਰ ਰਾਜਾ ਸਿੰਘ ਦੇ ਘਰ ਦਾ ਚਿਰਾਗ ਹੈ, ਦੋਦੇ ਵਾਲੇ sandeep ਦੀ ਕਬੱਡੀ ਹੈ। ਲਓ ਸਾਹਮਣੇ ਦੇਖਣਾ ਵੀ ਜੰਗੀਆਣੀਆਂ ਇੱਕ ਪਾਸੇ ਕਹਿੰਦੇ ਵੀ ਨੌਜਵਾਨ ਮੇਰੀ ਵੀਰੋ, ਇੱਕ ਪਾਸੇ gurpreet ਹੈ। sandeep ਤੇ gurpreet ਦੀ ਟੱਕਰ ਖੇਡ ਮੈਦਾਨ ਦੇ ਵਿੱਚ। ਵਾਹ ਵਾਹ ਨਹੀਂ ਰੀਸਾਂ, ਬਸ ਸੋਹਣੀ ਖੇਡ ਕਬੱਡੀ ਦੀ, ਬਸ ਸੋਹਣੀ ਖੇਡ ਕਬੱਡੀ ਦੀ।
ਵਾਕਿਆ ਕਹਿੰਦੇ ਨੇ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੇ ਕੁੱਲ ਜ਼ਮਾਨਾ।
ਕੱਪ ਕੱਪ ਉਹੀ ਜਿੱਤਣਗੇ ਡੌਲਿਆਂ ਪੱਟਾਂ ਵਿੱਚ ਜਾਣਾ, ਕੱਪ ਉਹੀ ਜਿੱਤਣਗੇ
ਜਿਨ੍ਹਾਂ ਦੇ ਜਿਨ੍ਹਾਂ ਦੇ ਡੌਲਿਆਂ ਤੇ ਪੱਟਾਂ ਵਿੱਚ ਜਾਣਾ। ਆਹ ਦੇਖ ਲੈ ਮਾਂ ਦਾ ਤੂਫਾਨ ਮੇਲ, ਮਾੜੀ ਮੁਸਤਫਾ ਦੀ ਧਰਤੀ ਦਾ ਸਿਕੰਦਰ ਮੋਗੇ ਵਾਲਾ। ਬਈ ਵਾਹ, ਨਹੀਂ ਰੀਸਾਂ ਨਾਲ ਜਾਣਾ। ਇੱਕ ਸਿਕੰਦਰ ਉਹ ਜਿਹਨੇ ਪੂਰੀ ਦੁਨੀਆ ਜਿੱਤੀ ਔਰ ਜਿਵੇਂ ਕਹਿੰਦੇ ਨੇ ਟੱਕਰਿਆ ਸੀ ਜਿਹਨੂੰ ਪੰਜਾਬੀ ਫੋਰਸ। ਇੱਕ ਸਿਕੰਦਰ ਕਹਿੰਦੇ ਨੇ ਕਾਂਝਲੀ ਦੀ ਧਰਤੀ ਦਾ, ਇੱਕ ਆਲਮਗੀਰ ਦੀ ਧਰਤੀ ਦਾ ਭਲਵਾਨ। ਪਰ ਆਹ ਦੇਖ ਲੈ sukhvir
ਸੌ ਪੰਜ ਸੌ ਹੋਵੇਗਾ ਕੁਲਵਿੰਦਰ ਰਮਾਣੇ ਵੱਲੋਂ, ਪੰਜ ਸੌ ਪੰਜ ਸੌ gurpreet ਜੰਗੀਆਣੇ ਦੇ ਲਈ ਸੌ ਰੁਪਿਆ ਮੰਗੂ ਵੱਲੋਂ ਆ ਗਿਆ ਮੇਰੇ ਵੀਰੋ, gurpreet ਜੰਗੀਆਣੇ ਦੇ ਲਈ ਸੌ ਰੁਪਿਆ
ਉਧਰਲੇ ਕੁਲਵਿੰਦਰ ਸਿੰਘ ਵੱਲੋਂ ਰਮਾਣਿਆਂ ਵਾਲੇ ਵੱਲੋਂ ਪੰਜ ਸੌ ਰੁਪਏ ਦੀ ਗੱਲ ਨਾਲ ਮੇਰੇ ਵੀਰੋ ਮੁਬਾਰਕਬਾਦਾਂ ਨੇ ਕਿ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ ਮੰਨਾ ਰਸ਼ੀਨ ਦੀ ਧਰਤੀ ਦਾ ਆਹ ਚੜ੍ਹਦਾ ਹੋਇਆ ਸੂਰਜ। ਬਾਈ ਵਾਹ, ਤੇਰੇ ਟਿੱਲੇ ਤੋਂ ਸੂਰਤ ਦੀ ਦੀ ਹੀਰ ਦੀ, ਆਲਾ ਦੇਖ ਗੋਰਖਾ ਉੱਡਦੀ ਆ ਫੁਲਕਾਰੀ, ਆਲਾ ਦੇਖ ਗੋਰਖਾ ਉੱਡਦੀ ਆ ਫੁਲਕਾਰੀ।
ਫੁਲਕਾਰੀ। ਕੁਲਦੀਪ ਮਾਨਕ ਜੀ ਨੇ ਮੇਰੀ ਵੀਰੋ ਇਸ ਕਲੀ ਨੂੰ ਆਪਣੀ ਆਵਾਜ਼ ਦਿੱਤੀ ਹੈ। ਲਓ ਸਾਹਮਣੇ ਦੇਖਣਾ ਇਸ ਵੇਲੇ ਨੌਜਵਾਨ ਵੱਧ ਪਾਈ ਹੋਈ ਕਬੱਡੀ। ਕਹਿੰਦੇ ਉੱਥੇ ਚੰਡੀਗੜ੍ਹ ਵਿੱਚ ਬੈਠਾ ਸਾਡੇ ਵੀਰ gurpreet ਰਮਾਣਾ, ਉਹ ਵੀ ਅੱਜ ਇਸ ਖੇਡ ਮੈਦਾਨ ਦਾ ਆਨੰਦ ਮਾਣ ਰਿਹਾ ਹੈ। ਔਰ ਇੱਕ ਪਾਸੇ ਦੇਖਣਾ ਵੀ ਜੰਗੀਆਣੀਆਂ gurpreet ਹੈ, ਪਰ ਪੁਆਇੰਟ ਧਾਵੀ ਦਾ sandeep ਦੋਦੇ ਵਾਲਾ। ਦੇਖਣਾ ਵੀ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਚੱਲ ਵੀ ਮਾੜੀ ਵਾਲੇ ਪਾ ਵੀ ਨਾ ਹੋ ਜਾਣਾ ਕਬੱਡੀ।
ਚੱਲ ਨਾ ਹੋ ਜਾਣਾ, ਜਿਵੇਂ ਕਹਿੰਦੇ ਨੇ ਮਾਰਕੀਟ ਕਬੱਡੀ ਦੇ ਮੈਦਾਨ ਦੇ ਵਿੱਚ ਕਿ ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਸੀ, ਉਹ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ, ਵਿੱਚ ਪੈ ਗਏ ਬੰਦੇ ਕੁਝ ਜ਼ਿੰਮੇਵਾਰ ਸੀ, ਅੱਜ ਸ਼ੁਰੂ ਹੋ ਗਈ ਫੇਰ ਤੋਂ ਆ ਦੁੱਲੇ ਦੀ ਵਾਰ ਸੀ, ਸ਼ੁਰੂ ਹੋ ਗਈ ਫੇਰ ਤੋਂ ਦੁੱਲੇ ਦੀ ਵਾਰ ਸੀ।
ਸ਼ੁਰੂ ਹੋ ਗਈ ਖੇਡੋ ਆ ਦੁੱਲੇ ਦੀ ਵਾਰ ਸੀ। ਲਓ ਇਸ ਵੇਲੇ ਦੇਖ ਲੈ ਮੇਰੀ ਵੀਰੋ, ਦੋਦੇ ਦੀ ਧਰਤੀ ਦਾ sandeep ਮਾਰ ਦੋ ਤਾੜੀਆਂ ਖੇਡ ਮੈਦਾਨ ਵਿੱਚ sandeep ਦੋਦੇ ਵਾਲਾ।
ਬਈ ਵਾਹ, ਮਾਰੋ ਤਾੜੀਆਂ, ਮਾਰੋ ਤਾੜੀਆਂ ਕਮਾਲ ਦੀ ਕੌਡੀ, ਛੋਟੀ ਉਮਰ ਮਲੂਕੜਾ ਜਾਂ ਨੌਜਵਾਨ ਆਜ਼ਾਦ ਕਬੱਡੀ ਕਲੱਬ ਘੱਲ ਕਲਾਂ ਦੀ ਆ ਸੁਪਰ ਡੁੱਪਰ ਕੌਡੀ ਦਾ ਵਾਰਿਸ। ਆਹ ਦੇਖ ਲੈ ਵੀ ਨੌਜਵਾਨ ਬਾਰੇ ਵਾਲੀਏ ਟੋਨੇ ਦੀ ਰਹਿਨਮਾਈ ਦੇ ਥੱਲੇ ਉਹਦੀ ਕਬੱਡੀ ਦੀਆਂ ਗੱਲਾਂ ਕਰਦਾ ਹੈ। ਬਾਈ ਵਾਹ, ਆਹ ਦੇਖ ਲੈ ਟੱਚ ਮਾਰ ਕੇ sandeep ਦੋਦਾ ਵਾਪਸ ਮੁੜਦਾ ਹੋਇਆ।
ਵਾਹ ਰੀਸਾਂ। ਚੱਲ ਵੀ ਲੁਧਿਆਣੇ ਵਾਲਿਆ ਆ ਵੀ ਨੌਜਵਾਨਾ, ਇੱਕ ਪਾਸੇ ਦੇਖ ਲੈ ਵੀ ਮੰਨਾ ਰਸ਼ੀਨ ਦੀ ਧਰਤੀ ਦਾ, ਜਿੱਥੇ ਅੱਜ ਕਬੱਡੀਆਂ ਪਾ ਰਿਹਾ ਉੱਥੇ ਰਸ਼ੀਨ ਦੇ ਕਬੱਡੀ ਖੇਡ ਮੇਲੇ ਦੇ ਸੱਦੇ ਪੱਤਰ ਵੀ ਦੇ ਰਿਹਾ ਕਿ ਇੱਕ ਤਰੀਕ ਨੂੰ ਰਸ਼ੀਨ ਦੀ ਧਰਤੀ ਤੇ ਮੋਟਰਸਾਈਕਲਾਂ ਦੀ ਗੱਲ ਹੋਣੀ ਹੈ। ਲਓ ਇਧਰਲੇ ਪਾਸੇ ਦਿੱਤਾ ਝਾਕਾ, ਇੱਕ ਪਾਸੇ ਦੇਖ ਲੈ ਵੀ ਕਾਲਾ ਮੰਨਾ, ਕਾਲਾ ਮੰਨਾ, ਕਾਲਾ ਮੰਨਾ ਹੋ ਗਈ ਮੇਰੇ ਮਿੱਤਰੋ। ਵਾਹ, ਸਮਾਂ ਕੀ ਆਖਦਾ, ਤੀਹ ਸੈਕਿੰਡ ਦਾ ਸਮਾਂ ਔਰ ਪੁਆਇੰਟ ਧਾਵੀ ਦਾ।
ਬਈ ਵਾਹ, ਬਈ ਵਾਹ, ਕਿਆ ਬਾਤ ਹੈ।
ਬੱਲੇ ਜਸਵਿੰਦਰ
ਇੱਕ ਪਾਸੇ ਸਿੱਖ ਸਰਦਾਰ ਕਹਿੰਦੇ ਨੇ ਵੀ ਬਹੁਤ ਹੀ ਵਧੀਆ ਪੁਆਇੰਟ, ਅਗਰਲੇ ਪਾਸੇ ਮਾਲਵਾ ਐਕਸਪ੍ਰੈਸ ਕਹਿੰਦੇ ਨੇ ਕੈਨੇਡਾ ਦੇ ਲਈ, ਪਾਕਿਸਤਾਨ ਦੇ ਲਈ, ਜਦੋਂ ਪਾਕਿਸਤਾਨ ਦੇ ਵਿਰੁੱਧ ਕੌਡੀਆਂ ਪਾਉਂਦਾ ਤਾਂ ਦੁਨੀਆ ਅਸ਼ ਅਸ਼ ਕਰ ਉੱਠਦੀ, ਐਵੇਂ ਨਹੀਂ ਸਰਾਵਾਂ ਵਾਲੇ sukhvir ਦੀ ਚੰਡੀ। ਆਹ ਦੇਖ ਲੈ ਬਾਬੇ ਦਿਲਬਾਗ ਸਿੰਘ ਦਾ ਪੁੱਤਰ ਸੰਦੋਹੇ ਦੀ ਧਰਤੀ ਦੇ ਅੰਦਰ ਨਵੀਆਂ ਰਿਸ਼ਤੇਦਾਰੀਆਂ ਬੱਧੀਆਂ, ਪਰ ਖੇਡ ਕਬੱਡੀ ਦੇ ਮੈਦਾਨ ਦਾ ਆਹ ਸੁਪਰ ਖਿਡਾਰੀ ਇੱਕ ਅੰਕ ਲੈ ਕੇ ਵਾਪਸ ਮੁੜਦਾ ਹੋਇਆ।
ਜਸਵਿੰਦਰ ਸਿੰਘ ਵੱਡਾ ਹੱਥ ਹੈ ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਰਾਵਾਂ ਵਾਲੇ sukhvir ਤੇ। ਲਓ ਇਧਰਲੇ ਪਾਸੇ ਦੇਖ ਲੈ ਵੀ ਸਿਕੰਦਰ ਮਾੜੀ ਵਾਲਾ ਇਸ ਵੇਲੇ ਲੱਖਾਂ ਦੇ ਅੰਕ ਆਪਣੀ ਟੀਮ ਦੇ ਲਈ ਜੋੜਨ ਵਿੱਚ ਕਾਮਯਾਬ ਹੋਇਆ। ਫਾਈਨਲ ਮੈਚ ਹੈ, ਦੁਨੀਆ ਮੈਂ ਵੇਖ ਰਿਹਾ ਜਸਵਿੰਦਰ ਸਿੰਘ ਟੱਸ ਤੋਂ ਮੱਸ ਨਹੀਂ ਹੋਈ, ਪੱਬਾ ਭਾਰ ਹੋਏ ਬੈਠੇ ਨੇ ਦਰਸ਼ਕ ਵੀਰ। ਲਓ ਦੇਖਣਾ ਇੱਕ ਪਾਸੇ ਵੱਲ sandeep ਦੋਤੇ ਵਾਲੇ ਨੇ ਪਾ ਦਿੱਤੀ ਹੈ ਕਬੱਡੀ।
ਕਹਿੰਦੇ ਨੇ ਵੀ ਇੰਡੀਆ ਦੇ ਸਮੇਂ ਦੇ ਮੁਤਾਬਕ ਅੱਠ ਵੱਜ ਕੇ ਪੰਦਰਾਂ ਮਿੰਟ ਸ਼ਾਮ ਦਾ ਸਮਾਂ ਹੋ ਚੁੱਕਿਆ ਹੈ। ਉਧਰਲੇ ਪਾਸੇ ਕੈਨੇਡਾ ਦੇ ਵਿੱਚੋਂ ਸਵੇਰ ਦਾ ਟਾਈਮ ਹੈ, ਪਰ ਆਹ ਦੇਖ ਲੈ ਟਾਈਮ ਕੈਨੇਡਾ ਦੇ ਤੇ, ਪਰ ਸ਼ਾਮ ਦਾ ਟਾਈਮ ਇੰਡੀਆ ਦਾ। ਇਹਦੇ ਕਬੱਡੀਆਂ ਪੈਂਦੀਆਂ ਨੇ, ਇਹਨਾਂ ਦੇ ਰਾਤ ਦੇ ਦੇਖ ਰਹੇ ਨੇ, ਪੂਰੀ ਰਾਤ ਦੇ ਮੇਰੇ ਵੀਰੋ ਸੁੱਤੇ ਨਹੀਂ ਕੁਲਵਿੰਦਰ ਸਿੰਘ ਜੀ ਹੋਰੀ ਔਰ gurpreet ਹੋਰੀ, ਜਾਂ ਮੇਰੇ ਵੀਰੋ gurpreet ਮਲੂਕਾ ਜੀ ਵਰਗੇ, ਫੁਕਰ ਡਾਲਰ ਹੋਰੀ ਵਰਗੇ, ਜਲੰਧਰ ਸਿੰਘ ਸਿੱਧੂ ਹੋਰੀ, ਮੇਜਰ ਭਲੂਰ ਵਰਗੇ, ਔਰ ਨਾਲ ਮੇਰੇ ਵੀਰੋ ਜਗਰਾਜ ਮਾਲੇ ਵਰਗੇ। ਬੱਲੇ ਬੱਲੇ ਮੇਰੀ ਸਾਂ ਮਾੜੀ ਦੀ ਧਰਤੀ ਦਾ ਸਿਕੰਦਰ, ਕਿ ਜੱਟਾਂ ਦੇ ਪੁੱਤ ਪਤੰਦਰ ਬਣੇ ਸੀ ਫਿਰ ਸਿਕੰਦਰ, ਫਿਰ ਖਿੱਚ ਕੇ ਜੋ ਲੈ ਗਏ ਅੰਦਰ, ਬੱਲੇ ਬੱਲੇ ਹੋ ਜਾਂਦੀ, ਸ਼ਾਵਾ ਸ਼ਾਵਾ ਹੋ ਜਾਂਦੀ। ਮੈਚ ਸਮਾਪਤ।
ਇੱਕ ਜ਼ੋਰਦਾਰ ਤਾੜੀ ਮਾਰ ਦੇ ਵੀ ਜ਼ੋਰਦਾਰ ਤਾੜੀ।
ਮੈਚ ਦੀ
ਰਿਜ਼ਲਟ ਸੁਣ ਕੇ ਜਾਇਓ ਮੇਰੇ ਵੀਰ, ਰਿਜ਼ਲਟ ਜਿਹੜਾ ਸੁਣ ਕੇ ਜਾਇਓ।
ਚੱਲ ਰਹੇ ਮੈਚ ਦੇ ਵਿੱਚੋਂ ਜਿਹੜੀ ਟੀਮ ਦੇ ਪੁਆਇੰਟਸ ਮੇਰੇ ਵੀਰੋ ਸਾਢੇ ਬਾਰਾਂ ਪੁਆਇੰਟ jangiana ਤੇ ਨੌਂ ਪੁਆਇੰਟ Vandar Dod। Jangiana final ਦੀ ਜੇਤੂ ਟੀਮ। ਦਸ ਜਸਵਿੰਦਰ ਆਸਤਾ ਬੁੱਟਰ ਆਪਣੇ ਸਾਥੀ ਕਮੈਂਟੇਟਰਾਂ ਦੇ ਨਾਲੋਂ ਸੋ ਫਤਿਹ ਅਰਜ ਕਰਦਾ ਹੈ ਸ਼ਾਮ ਦੀ ਜੀਆਂ ਨੂੰ ਆਖਦਾ ਇਸ ਮੇਲੇ ਦੇ ਉੱਤੇ ਪਹੁੰਚਣ ਦੇ ਔਰ ਉਹਨਾਂ ਐਨ ਆਰ ਆਈਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਕਬੱਡੀ ਦੇ ਖੇਡ ਡਾਟ ਕਾਮ ਦੇ ਜ਼ਰੀਏ ਤੱਕ ਕੇ ਵੱਡੇ ਮਾਣ ਮਹਿਸੂਸ ਕੀਤੇ। ਸਾਰੇ ਆਰਗੇਨਾਈਜ਼ਰ ਵੀਰਾਂ ਦਾ ਵੱਡਾ ਧੰਨਵਾਦ, ਸਾਰੇ ਪ੍ਰਮੋਟਰਾਂ ਦਾ।